ਜਦੋਂ ਆਪਣੇ ਵਿਰੋਧੀ ਧਿਰ ਦੇ ਨੇਤਾ, ਇਹ ਮੈਥੋਂ ਪਹਿਲਾਂ ਬੋਲਦੇ ਬਣਾ ਵਾਲੀ ਸਾਹਿਬ ਨੇ ਬੜੇ ਇੱਕ ਇੱਕ ਚੀਜ਼ ਦੱਸੀ ਉਹਨਾਂ ਨੇ, ਜਦੋਂ ਆਪਣੇ ਸਰਕਾਰ ਦੇ ਵਿੱਚ ਨੁਕਤਾਚੀਨੀਆਂ ਕਰਦੇ ਆ, ਮੇਰੇ ਕੈਲਕੂਲੇਸ਼ਨ ਦੇ ਹਿਸਾਬ ਨਾਲ ਅਗਰ ਸਭ ਤੋਂ ਜ਼ਿਆਦਾ ਹਿੰਦੁਸਤਾਨ ਦੇ ਵਿੱਚ ਤੇ ਇਸ ਪੰਜਾਬ ਦੇ ਵਿੱਚ ਅਗਰ ਕਿਸੇ ਪਾਰਟੀ ਨੇ ਰਾਜ ਕੀਤਾ ਤਾਂ ਉਹ ਸਰ ਕਾਂਗਰਸ ਪਾਰਟੀ ਆ। ਕਾਂਗਰਸ ਪਾਰਟੀ 2017 ਦੇ ਵਿੱਚ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਸੱਤਾ ਦੇ ਵਿੱਚ ਆਈ ਸੀ। ਪ੍ਰੋਮਿਸ ਇਹਨਾਂ ਨੇ ਕੀਤਾ ਸੀ ਵੀ ਅਸੀਂ ਘਰ ਘਰ ਨੌਕਰੀਆਂ ਦੇਵਾਂਗੇ, ਲੇਕਿਨ ਪ੍ਰੋਮਿਸ ਇਹਨਾਂ ਦਾ ਕੀਤਾ ਹੋਇਆ ਆਪਣੀ ਸਰਕਾਰ ਪੂਰੇ ਕਰ ਰਹੀ ਆ, ਜਿਨ੍ਹਾਂ ਨੇ 51 52 ਹਜ਼ਾਰ ਦੇ ਕਰੀਬ ਜੌਬਸ ਦਿੱਤੇ, ਲੇਕਿਨ ਪ੍ਰੋਮਿਸ ਇਹਨਾਂ ਨੇ ਕੀਤੀ ਸੀ। ਇਹਨਾਂ ਨੇ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਕਿਹਾ ਸੀ ਅਸੀਂ ਘਰ ਘਰ ਦਾ ਕਰਜ਼ਾ ਮਾਫ ਕਰਾਂਗੇ। ਸਰ, ਕਰਜ਼ਾ ਤਾਂ ਮਾਫ ਕੀ ਕਰਨੀਆਂ ਸਾ, ਇਹਨਾਂ ਨੇ ਕੀ ਕਰਨਾ ਸੀ? ਆਮ ਜ਼ਿਮੀਂਦਾਰਾਂ ਦੀਆਂ, ਜਿਹੜਾ ਬਹੁਤ ਸਰ ਅਹਿਮ ਮੁੱਦਾ, ਸੁਸਾਇਟੀਆਂ ਦੀਆਂ ਕਾਪੀਆਂ ਬੰਦ ਕਰਾਤੀਆਂ ਜੀ। ਉਹਨਾਂ ਨੇ ਕਰਜ਼ਾ ਨਹੀਂ ਭਰਿਆ। ਉਹਨਾਂ ਨੂੰ ਆਏ ਸੀ ਵੀ ਮਹਾਰਾਜਾ ਸਾਹਿਬ ਦਾ ਪ੍ਰੋਮਿਸ ਆ ਤੇ ਸਾਰਾ ਕਰਜ਼ਾ ਸਾਡਾ ਮਾਫ ਹੋ ਜੂ। ਅੱਜ ਸਾਰੇ ਪੰਜਾਬ ਦੀਆਂ ਸੁਸਾਇਟੀਆਂ ਜੋ ਇੱਕ ਨੰਬਰ ਤੇ ਚੱਲਦੀਆਂ ਸੀ ਸਰ, ਉਹ ਸਾਡੇ ਏਰੀਏ ਦੇ ਵਿੱਚ ਬੰਦ ਹੋਣ ਦੀ ਤਾਦਾਦ ਤੇ ਆ। ਉਹਨਾਂ ਸੁਸਾਇਟੀਆਂ ਬਾਰੇ ਸਰ ਅੱਜ ਜ਼ਿਮੀਂਦਾਰ ਸਾਰੇ ਪੈਸਾ ਭਰਨ ਨੂੰ ਤਿਆਰ ਆ। ਉਹ ਕਹਿੰਦੇ ਆ ਵੀ ਸਾਨੂੰ ਕੈਸ਼ ਪੇਮੈਂਟ ਤੇ ਐਡਵਾਂਸ ਪੈਸੇ ਲੈ ਲਓ, ਪਰ ਸਾਨੂੰ ਆਪਣਾ ਰੇ ਡੀਏਪੀ ਇਹ ਜ਼ਰੂਰ ਦਿਆ ਕਰੋ। ਸਰ, ਇਹ ਇੱਕ ਬੜਾ ਵੱਡਾ ਇਸ਼ੂ ਆ ਜੀ, ਕਿਉਂਕਿ ਬਾਹਰ ਦੁਕਾਨਦਾਰਾਂ ਦੇ ਉੱਤੇ ਬੜੀ ਲੁੱਟ ਮਚਦੀ ਆ ਜੀ। ਅਗਰ ਇਹ ਸੁਸਾਇਟੀਆਂ ਦੇ ਵਿੱਚ ਉਹਨਾਂ ਦੀ ਰੇਹ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਕਾਪੀਆਂ ਬਣਾ ਕੇ, ਚਾਹੇ ਆਪਦੇ ਬੰਨਿਓ ਬੈਂਕਸ ਦੇ ਕੋਈ ਵੀ ਐਡਵਾਂਸ ਪੈਸੇ ਨਾ ਦੇਣ, ਉਹਨਾਂ ਤੋਂ ਪੈਸੇ ਲੈ ਲੈਣ। ਇਹ ਬੜਾ ਵੱਡਾ ਇੱਕ ਆਪਣਾ ਇਸ਼ੂ ਆ ਜੀ। ਇਹ ਵੀ ਇਹਨਾਂ ਦਾ ਕੀਤਾ ਹੋਇਆ ਸਰ ਆਪਣੀ ਆਪਣੀ ਜਨਤਾ ਤੇ ਆਪਣੀ ਸਰਕਾਰ ਭੁਗਤ ਰਹੀ ਆ। ਇਹ ਆਪਣਾ ਇਹ ਸਰ ਕੀਤਾ ਇਹਨਾਂ ਨੇ ਆ। ਸਰ, ਤੀਜੀ ਇਹਨਾਂ ਨੇ ਸਹੁੰ ਖਾਧੀ ਸੀ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ। ਸਰ, ਸਹੁੰ ਇਹਨਾਂ ਨੇ ਖਾਧੀ ਸੀ ਤੇ ਕਰ ਆਪਾਂ ਰਹੇ ਆ ਜੀ। ਅੱਜ ਜਗ੍ਹਾ ਜਗ੍ਹਾ ਤੇ ਹਰੇਕ ਮੀਡੀਆ ਦੇ ਉੱਤੇ ਇੱਕੋ ਹੀ ਗੱਲ ਆ ਰਹੀ ਆ ਕਿ ਮਾਨ ਸਰਕਾਰ ਇਸ ਨਸ਼ੇ ਦੇ ਵਿਰੋਧ ਦੇ ਵਿੱਚ ਆ। ਤੇ ਸਰ, ਅੱਜ ਵੀ ਮੇਰੇ ਬੜੇ ਸਤਿਕਾਰਯੋਗ ਬਾਜਵਾ ਸਾਹਿਬ ਉਹਦੇ 'ਚ ਹੀ ਨੁਕਸ ਕੱਢ ਕੇ ਕਿ ਐ ਨਹੀਂ ਜੀ, ਇਹਨਾਂ ਨੇ ਵੱਡਿਆਂ ਨੂੰ ਪਹਿਲਾਂ ਕਿਉਂ ਨਹੀਂ ਪਏ। ਪਰ ਮੈਂ ਇੱਕ ਗੱਲ ਬੜੀ ਆਪਣਾ ਹੰਬਲੀ ਇਹਨਾਂ ਨੂੰ ਕਹੂੰਗਾ ਜੀ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਨੇਤਾ ਜੀ ਨੇ ਕਿਹਾ ਸੀ ਕਿ ਇਹ ਪਤਾ ਨਹੀਂ ਕਿੱਥੋਂ ਮਟੀਰੀਅਲ ਇਕੱਠਾ ਹੋ ਕੇ ਆ ਗਿਆ, ਪਰ ਮੈਂ ਇਹਨਾਂ ਨੂੰ ਅੱਜ ਜਵਾਬ ਦੇਣਾ ਕਿ ਇਸ ਮਟੀਰੀਅਲ ਨੇ ਸਰ ਪੰਜਾਬ ਦਾ ਨਕਸ਼ਾ ਬਦਲ ਕੇ ਰੱਖਤਾ। ਹਜੇ 2 ਸਾਲ ਪਏ ਆ ਸਰ, 3 ਸਾਲਾਂ ਦੇ ਵਿੱਚ ਇਹਨਾਂ ਨੇ ਉਹ ਕਰਕੇ ਵਿਖਾਤਾ ਜੋ ਇਹਨਾਂ ਵੱਡੇ ਵੱਡੇ ਵੱਡੀਆਂ ਵੱਡੀਆਂ ਪਾਰਟੀਆਂ, ਸੈਂਟਰ ਲੈਵਲ ਦੀਆਂ ਪਾਰਟੀਆਂ, ਸੈਂਟਰ ਲੈਵਲ ਦੀਆਂ ਪਾਰਟੀਆਂ ਜਿਨ੍ਹਾਂ ਨੇ ਸਾਰੀ ਉਮਰ ਹਿੰਦੁਸਤਾਨ ਤੇ ਰਾਜ ਕੀਤਾ, ਪੰਜਾਬ ਤੇ ਰਾਜ ਕੀਤਾ, ਉਹਨਾਂ ਦੇ ਅੱਜ
ਇਸ਼ਾਂਕ ਰਹਿ ਗਿਆ।
ਇਹ ਜਿਹੜਾ ਸਾਡਾ ਆਪਣਾ ਮਟੀਰੀਅਲ ਜਿਨ੍ਹਾਂ ਨੂੰ ਕਹਿੰਦੇ ਸੀ ਨਾ, ਉਹਨਾਂ ਨੇ ਉਹਨਾਂ ਦੇ ਮੂੰਹ ਬੰਦ ਕਰਾ ਕੇ ਰੱਖ।
ਮਹਾਜਣੇ ਦਾ ਹੋਰ ਤੇ ਡਾਕਟਰ ਬੁਲਾਤਾ ਡਾਕਟਰ?
ਸੋ ਮੈਂ ਇਸ ਗੱਲ ਦੀ ਬੜੀ ਮਾਣ ਦੇ ਨਾਲ,
ਕਿੰਨਾ ਟਾਈਮ ਹੋ ਗਿਆ ਨਾ?
ਸੋ ਮੈਂ ਇਸ ਗੱਲ ਦੇ ਬੜੇ ਮਾਣ ਦੇ ਨਾਲ ਅੱਜ ਮੈਂ ਇਹ ਗੱਲ ਕਹੂੰਗਾ, ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਵੀ ਕਰੂੰਗਾ, ਖਾਸ ਕਰਕੇ ਸਪੀਕਰ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਸ ਵਿਧਾਨ ਸਭਾ ਦੇ ਵਿੱਚ ਆਉਣ ਤੇ ਪਹਿਲੀ ਵਾਰੀ ਮੈਨੂੰ ਮੌਕਾ ਦਿੱਤਾ ਗਵਰਨਰ ਸਾਹਿਬ ਦੀ ਇਸ speech ਤੇ ਬੋਲਣ ਦਾ। ਮੈਂ ਇਸ ਸਮਾਗਮ ਵਿੱਚ ਇਕੱਤਰ ਹੋਏ ਇਸ ਸਦਨ ਦੇ ਆਪਣਾ ਮੈਂਬਰ ਰਾਜਪਾਲ ਜੀ ਅਤੇ ਉਹਨਾਂ ਦੇ ਭਾਸ਼ਣ ਲਈ ਅਤੀ ਧੰਨਵਾਦੀ ਹਾਂ, ਜੋ ਇਹਨਾਂ ਨੇ 21 ਮਾਰਚ 2025 ਨੂੰ ਸਦਨ ਦੇ ਵਿੱਚ ਦੇਣ ਦੀ ਕਿਰਪਾਲਤਾ ਕੀਤੀ। ਬਹੁਤ ਬਹੁਤ ਧੰਨਵਾਦ ਸਰ।
Thank you. Shri Jang.